ਮੈਂ ਜਾ ਕੇ ਆਪਣੇ ਸਾਰੇ ਦੋਸਤਾਂ ਨੂੰ ਮਿਲ ਕੇ ਆਉਣਾ ਹਾਂ। ਹਾਏ ਰੱਬਾ, ਹਾਏ ਮੰਮੀ! ਇਸ ਟੁੱਟੇ ਹੋਏ ਦਰਖਤ ਨੂੰ ਵੀ ਇੱਥੇ ਹੀ ਪਏ ਹੋਣਾ ਸੀ। ਓਹੋ, ਇਹ ਕੀ ਹੈ? ਸਫੇਦ ਸਫੇਦ ਹੈ। ਓਹ, ਇਹ ਤਾਂ ਸਫੇਦ ਕੀੜੀਆਂ ਲੱਗ ਰਹੀਆਂ ਨੇ। ਹਾਂ, ਇਹ ਕੀ ਹੈ ਭਲਾ? ਓ, ਇਹ ਤਾਂ ਮਿੱਟੀ ਹੀ ਹੈ। ਓਹੋ, ਅੰਦਰ ਤਾਂ ਕੁਝ ਨਹੀਂ ਦਿਖ ਰਿਹਾ।
ਇੱਥੇ ਕੀ ਕਰ ਰਿਹਾ ਹੈ ਪੂਪੀ? ਕੀ ਵੇਖ ਰਿਹਾ ਹੈ?
ਹਾਂ, ਜੁਗਨੂ ਮੇਰੇ ਦੋਸਤ, ਇੱਥੇ ਵੇਖ। ਜਦੋਂ ਮੈਂ ਸਵੇਰੇ ਆਇਆ ਸੀ, ਇੱਥੇ ਲੱਕੜ ਦਾ ਟੁਕੜਾ ਸੀਗਾ। ਉਸ ਦੇ ਵਿੱਚ ਬਹੁਤ ਹੀ ਸਾਰੀ ਸਫੇਦ ਕੀੜੀਆਂ ਸੀਗੀਆਂ।
ਸਫੇਦ ਕੀੜੀਆਂ?
ਹਾਂ, ਹੁਣ ਵੇਖਿਆ ਤਾਂ ਇੱਥੇ ਉਹ ਟੁਕੜਾ ਨਹੀਂ ਹੈ, ਬਸ ਮਿੱਟੀ ਹੀ ਮਿੱਟੀ ਹੈ ਇੱਥੇ।
ਜੇ ਇਸ ਬਿੱਲ ਦੇ ਅੰਦਰ ਗਏ ਤਾਂ ਅੰਦਰੋਂ ਸਭ ਕੁਝ ਦਿਖਾਈ ਦੇਗਾ।
ਕੀ ਇਸ ਦੇ ਅੰਦਰ ਤੂੰ ਜਾ ਸਕਦਾ ਹੈ ਮੇਰੇ ਪਿਆਰੇ ਦੋਸਤ? ਕਿਉਂਕਿ ਤੇਰੇ ਕੋਲ ਰੋਸ਼ਨੀ ਹੈ, ਤੂੰ ਅੰਦਰ ਸਭ ਕੁਝ ਵੇਖ ਸਕਦਾ ਹੈ।
ਹਾਂ ਜ਼ਰੂਰ ਪੂਪੀ, ਹੁਣ ਮੈਂ ਅੰਦਰ ਜਾ ਕੇ ਵੇਖਦਾ ਹਾਂ।
ਮੇਰੇ ਦੋਸਤ, ਦੋਸਤ, ਛੇਤੀ ਆ ਜਾ। ਹਾਏ ਓਏ, ਮੇਰਾ ਦੋਸਤ ਕਿੱਥੇ ਚਲਾ ਗਿਆ? ਹਾਂ, ਇਹ ਕੀ ਹੈ? ਕਿਤੇ ਮੇਰਾ ਦੋਸਤ ਇਹਨਾਂ ਦੇ ਨਾਲ ਤਾਂ ਨਹੀਂ ਮਿਲ ਗਿਆ? ਓਹੋ, ਇੰਨੇ ਸਾਰੇ ਕੀੜੇ। ਓਏ, ਕੀ ਤੁਸੀਂ ਮੇਰੇ ਦੋਸਤ ਨੂੰ ਵੇਖਿਆ ਹੈ? ਓਏ ਰੁਕ ਜਾਓ, ਰੁਕ ਜਾਓ ਨਾ। ਓਏ, ਹੁਣ ਰੁਕ ਵੀ ਜਾਓ। ਮੇਰੇ ਦੋਸਤ ਨੂੰ ਵੇਖਿਆ ਕੀ ਤੁਸੀਂ?
ਹਾਏ ਓਏ, ਸਾਨੂੰ ਬਚਾ ਲਓ, ਬਚਾ ਲਓ ਸਾਨੂੰ।
ਬਚਾਓ, ਬਚਾਓ ਸਾਨੂੰ, ਕੋਈ ਤਾਂ ਬਚਾ ਲਓ।
ਹਾਏ ਓਏ।
ਹਾਂ, ਤੁਸੀਂ ਲੋਕ ਕੌਣ ਹੋ? ਅਸੀਂ ਖੰਭਾਂ ਵਾਲੇ ਦੀਮਕ ਆ ਪਿਆਰੇ ਦੋਸਤ।
ਅਸੀਂ ਖੰਭਾਂ ਵਾਲੇ ਦੀਮਕ ਆਂ ਪਿਆਰੇ ਦੋਸਤ।
ਮੇਰਾ ਨਾਮ ਪੂਪੀ ਹੈ। ਤੁਸੀਂ ਉਸ ਵੱਡੇ ਜਿਹੇ ਆਲਣੇ 'ਚੋਂ ਉੱਡ ਕੇ ਬਾਹਰ ਕਿਉਂ ਆਏ ਸੀਗੇ?
ਅਸੀਂ ਆਪਣੇ ਨਾਲਦਿਆਂ ਨੂੰ ਲੱਭਣ ਲਈ ਉੱਡ ਰਹੇ ਹਾਂ।
ਕੀ ਸਵੇਰੇ ਜੋ ਮੈਂ ਸਫੇਦ ਕੀੜੀਆਂ ਵੇਖੀਆਂ ਸੀਗੀਆਂ, ਉਹ ਤੁਹਾਡੇ ਬੱਚੇ ਨੇ?
ਉਹ ਕੀੜੀਆਂ ਨਹੀਂ ਸੀਗੀਆਂ, ਦੀਮਕ ਸੀ। ਪੂਪੀ, ਤੂੰ ਕਿਵੇਂ ਵੇਖਿਆ ਉੱਥੇ?
ਸਵੇਰੇ ਸਵੇਰੇ ਮੈਂ ਇੱਕ ਲੱਕੜ ਦੇ ਟੁਕੜੇ ਨਾਲ ਟਕਰਾ ਗਿਆ ਸੀ, ਉਦੋਂ ਵੇਖਿਆ ਸੀ। ਫੇਰ ਵਾਪਸ ਆ ਕੇ ਵੇਖਿਆ ਤਾਂ ਲੱਕੜ ਨਹੀਂ ਸੀ, ਉਹਦੀ ਥਾਂ ਤੇ ਇੱਕ ਮਿੱਟੀ ਦਾ ਪਹਾੜ ਸੀਗਾ।
ਓਹੋ, ਉਹ ਮਿੱਟੀ ਦਾ ਪਹਾੜ ਨਹੀਂ ਹੈ, ਉਹ ਮਿੱਟੀ ਦਾ ਟੀਲਾ ਹੈ। ਅੱਛਾ, ਤਾਂ ਉਹ ਪੂਪੀ ਸੀਗਾ ਜਿਹਨੇ ਸਾਡਾ ਮਿੱਟੀ ਦਾ ਟੀਲਾ ਤੋੜਿਆ ਸੀ।
ਉਹਦੇ ਨਾਲ ਮੈਂ ਟਕਰਾ ਕੇ ਗਿਰ ਗਿਆ ਸੀ।
ਕੋਈ ਗੱਲ ਨਹੀਂ।
ਇਸੇ ਲਈ ਅਸੀਂ ਮਿੱਟੀ ਦੇ ਟੁਕੜੇ ਉੱਤੇ ਵੱਡਾ ਜਿਹਾ ਟੀਲਾ ਬਣਾਤਾ ਸੀ। ਹੁਣ ਅਸੀਂ ਆਰਾਮ ਨਾਲ ਖਾਣਾ ਖਾ ਸਕਾਂਗੇ।
ਇਹਦਾ ਮਤਲਬ ਹੈ ਕਿ ਤੁਸੀਂ ਲੱਕੜ ਦੇ ਟੁਕੜੇ ਖਾਂਦੇ ਹੋ?
ਖਾਸ ਤੌਰ ਤੇ ਤਾਂ ਅਸੀਂ ਲੱਕੜ ਹੀ ਖਾਂਦੇ ਹਾਂ ਤੇ ਨਾਲ ਹੀ ਜੈਵਿਕ ਪਦਾਰਥ ਵੀ ਜੋ ਸੜ ਜਾਂਦੇ ਨੇ, ਫਿਰ ਇਹਨਾਂ ਨੂੰ ਮਿੱਟੀ 'ਚ ਮਿਲਾਉਣਾ ਹੀ ਸਾਡਾ ਕੰਮ ਹੈ।
ਤਾਂ ਕਿ ਤੁਸੀਂ ਸਾਰੇ ਉੱਥੇ ਉਸ ਟਿੱਲੇ ਦੇ ਅੰਦਰ ਹੀ ਰਹਿੰਦੇ ਹੋ? ਦੱਸੋ ਨਾ ਮੈਨੂੰ।
ਹਾਂ ਪੂਪੀ, ਉਹ ਜੋ ਟੀਲਾ ਹੈ ਨਾ, ਉਹੀ ਸਾਡਾ ਮਹਿਲ ਹੈ ਉੱਥੇ। ਉਸ ਦੇ ਅੰਦਰ ਰਾਜਾ ਹੈ, ਰਾਣੀ ਹੈ, ਕਰਮਚਾਰੀ ਨੇ ਤੇ ਸੈਨਿਕ ਵੀ ਨੇ ਉੱਥੇ।
ਹਾਂ, ਅੱਛਾ।
ਰਾਣੀਆਂ ਆਂਡੇ ਦਿੰਦੀਆਂ ਨੇ। ਆਂਡਿਆਂ ਵਿੱਚੋਂ ਜੋ ਬੱਚੇ ਨਿਕਲਦੇ ਨੇ, ਉਹਨਾਂ ਵਿੱਚੋਂ ਕੁਝ ਕਰਮਚਾਰੀ ਬਣਦੇ ਨੇ, ਕੁਝ ਸੈਨਿਕ ਬਣਦੇ ਨੇ ਤੇ ਬਾਕੀ ਦੇ ਦੀਮਕ ਰਾਜਕੁਮਾਰ ਬਣਦੇ ਨੇ ਤੇ ਰਾਜਕੁਮਾਰੀਆਂ ਬਣ ਜਾਂਦੀਆਂ ਨੇ। ਬਾਕੀ ਦੇ ਬੱਚੇ ਜੋ ਆਂਡਿਆਂ ਵਿੱਚੋਂ ਦੀ ਬਾਹਰ ਨਿਕਲ ਜਾਂਦੇ ਨੇ, ਉਹਨਾਂ ਨੂੰ ਰਾਜਾ ਤੇ ਰਾਣੀ ਪਾਲਦੇ ਨੇ ਫਿਰ।
ਹਰ ਕਿਸੇ ਦਾ ਹੀ ਕੋਈ ਨਾ ਕੋਈ ਕੰਮ ਹੁੰਦਾ ਹੈ। ਕਰਮਚਾਰੀ ਸਾਰੇ ਆਲਣਾ ਬਣਾਉਂਦੇ ਨੇ। ਮਿੱਟੀ, ਚਿੱਕੜ, ਸੜੀ ਹੋਈ ਲੱਕੜ, ਥੁੱਕ ਦੇ ਨਾਲ ਅਸੀਂ ਮਿਲ ਕੇ ਆਪਣਾ ਟੀਲਾ ਤਿਆਰ ਕਰਦੇ ਹਾਂ।
ਸੈਨਿਕ ਦੀਮਕ ਚੌਕੀਦਾਰੀ ਵੀ ਕਰਦੇ ਨੇ। ਅੰਦਰ ਆਉਣ ਵਾਲੇ ਛੋਟੇ ਕੀੜਿਆਂ ਨੂੰ ਉਹ ਰੋਕ ਦਿੰਦੇ ਨੇ। ਰਾਜਕੁਮਾਰ ਅਤੇ ਰਾਜਕੁਮਾਰੀ ਨੂੰ ਵੱਡੇ ਜਦੋਂ ਹੋ ਜਾਂਦੇ ਨੇ, ਉਦੋਂ ਖੰਭ ਆ ਜਾਂਦੇ ਨੇ। ਜਦੋਂ ਉਹ ਉੱਡਣ ਲਾਇਕ ਹੋ ਜਾਂਦੇ ਨੇ, ਉਦੋਂ ਉਹ ਇੱਕ ਝੁੰਡ ਵਿੱਚ ਹੋ ਕੇ ਆਪਣੇ ਸਾਥੀ ਨੂੰ ਲੱਭਣ ਲਈ ਜਾਂਦੇ ਨੇ।
ਸਾਡੇ ਵਾਂਗ।
ਇਹਦਾ ਮਤਲਬ ਹੈ ਤੁਸੀਂ ਉੱਥੇ ਮਹਿਲ 'ਚ ਵਾਪਸ ਨਹੀਂ ਜਾਓਗੇ?
ਹਾਂ, ਨਹੀਂ ਨਹੀਂ ਨਹੀਂ, ਹੁਣ ਅਸੀਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਕਿਸੇ ਨਵੀਂ ਥਾਂ ਤੇ ਜਾਵਾਂਗੇ। ਅੰਡਿਆਂ ਵਿੱਚੋਂ ਦੀ ਬੱਚੇ ਪੈਦਾ ਕਰਕੇ ਇੱਕ ਨਵਾਂ ਮਹਿਲ ਬਣਾਵਾਂਗੇ ਅਸੀਂ। ਤਾਂ ਹੁਣ ਅਸੀਂ ਜਾਂਦੇ ਹਾਂ ਪੂਪੀ।
ਰੁਕ ਜਾਓ, ਰੁਕ ਜਾਓ, ਉੱਥੇ ਮੇਰਾ ਦੋਸਤ।
ਹੈਂ? ਕੀ ਤੇਰਾ ਦੋਸਤ?
ਕੀ ਤੇਰਾ ਦੋਸਤ?
ਹਾਂ, ਮੇਰਾ ਦੋਸਤ ਜੁਗਨੂ ਉੱਥੇ ਹੈ। ਉਹ ਉੱਥੇ ਤੁਹਾਡੇ ਮਹਿਲ ਦੇ ਅੰਦਰ ਗਿਆ ਸੀਗਾ, ਹੁਣ ਤੱਕ ਵਾਪਸ ਨਹੀਂ ਆਇਆ ਹੈ ਉਹ। ਮੈਂ ਉਹਦੇ ਬਾਰੇ ਪੁੱਛ ਸਕਾਂ ਤਾਂ ਹੀ ਤੁਹਾਡੇ ਪਿੱਛੇ ਪਿੱਛੇ ਭੱਜਿਆ ਸੀ।
ਹਾਏ ਰੱਬਾ, ਛੇਤੀ ਚੱਲੋ, ਸੈਨਿਕਾਂ ਨੇ ਉਹਨੂੰ ਫੜ ਲਿਆ ਹੋਣਾ ਹੈ। ਚੱਲ ਕੇ ਦੇਖਦੇ ਹਾਂ ਆਪਾਂ। ਰਾਣੀ ਨੂੰ ਕਹਿ ਕੇ ਉਹਦੀ ਮਦਦ ਕਰਾਣੀ ਪੈਣੀ ਹੈ।
ਓਹ, ਮੈਂ ਬਚ ਗਿਆ ਪੂਪੀ। ਪੂਪੀ, ਜੇ ਤੂੰ ਨਾ ਹੁੰਦਾ ਤਾਂ ਮੈਂ ਨਹੀਂ ਬਚ ਸਕਦਾ ਸੀ।
ਹੋ, ਬਚ ਹੀ ਗਿਆ ਤੂੰ, ਇਹੀ ਬਹੁਤ ਹੈ।
ਹੁਣ ਅਸੀਂ ਚੱਲਦੇ ਹਾਂ ਪੂਪੀ।
ਹੁਣ ਅਸੀਂ ਚੱਲਦੇ ਹਾਂ ਪੂਪੀ।
ਠੀਕ ਹੈ ਦੋਸਤੋ, ਤੁਹਾਡਾ ਬਹੁਤ ਧੰਨਵਾਦ।
ਹਾਂ, ਠੀਕ ਹੈ ਦੋਸਤੋ, ਤੁਹਾਡਾ ਬਹੁਤ ਧੰਨਵਾਦ।